ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਜਿਸ ਤਰੀਕੇ ਨਾਲ Punjab ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਜ ਮੈਨੂੰ ਬੜੀ ਹਾਸੀ ਆ ਰਹੀ ਸੀ ਜਦੋਂ ਬੀਜੇਪੀ ਦੇ ਲੀਡਰ ਜਿਹੜੇ ਹੈ ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਔਰ ਉਸ ਦੇ ਵਿੱਚ ਉਹ ਇਲਜ਼ਾਮ ਲਗਾਉਂਦੇ ਆ ਕਿ Punjab ਦੇ ਵਿੱਚ ਟੈਕਸ ਆਤੰਕਵਾਦ ਫੈਲਾਇਆ ਜਾ ਰਿਹਾ। Punjab ਦੇ ਵਿੱਚ ਜਿਹੜੇ ਈਟੀਓ ਨੇ ਉਹਨਾਂ ਦੀ ਡਿਊਟੀ ਲਗਾਈ ਗਈ ਹੈਗੀ ਹੈ ਕਿ ਉਹ ਟੈਕਸ ਇਕੱਠਾ ਕਰਕੇ ਲੈ ਕੇ ਆਉਣ। ਇਲਜ਼ਾਮ ਲਗਾਇਆ ਗਿਆ ਕਿ ਜਿਹੜੀ Punjab ਸਰਕਾਰ ਆ ਇਹ ਦਿਹਾੜੀ ਦੀ ਸਰਕਾਰ ਹੈਗੀ ਹੈ। ਬੜੀ ਹਾਸੀ ਆ ਰਹੀ ਸੀ, ਮਤਲਬ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਉਹ ਪਾਰਟੀ ਜਿਸ ਨੇ ਹਿੰਦੁਸਤਾਨ ਦੇ ਵਿੱਚ ਟੈਕਸ ਆਤੰਕਵਾਦ ਪੈਦਾ ਕੀਤਾ, ਉਹ ਪਾਰਟੀ ਜਿਹੜੀ ਕਹਿੰਦੀ ਸੀ ਜਦੋਂ ਸਾਡੀ ਸਰਕਾਰ ਹਿੰਦੁਸਤਾਨ ਦੇ ਵਿੱਚ ਆ ਗਈ ਤੁਹਾਨੂੰ ਕਿਸੇ ਤਰ੍ਹਾਂ ਦਾ ਟੈਕਸ ਦੇਣਾ ਹੀ ਨਹੀਂ ਪੈਣਾ, ਉਹ ਪਾਰਟੀ ਅੱਜ ਟੈਕਸ ਆਤੰਕਵਾਦ ਦੀਆਂ ਗੱਲਾਂ ਕਰ ਰਹੀ ਹੈ। ਮੈਂ ਤੁਹਾਡੇ ਜ਼ਰੀਏ Punjab ਦੇ ਲੋਕਾਂ ਨੂੰ ਤੇ ਹਿੰਦੁਸਤਾਨ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਦੁੱਧ ਅਤੇ ਦਹੀਂ ਤਾਂ ਬੇਸਿਕ ਚੀਜ਼ਾਂ ਨੇ, ਸਾਡੇ ਘਰਾਂ ਦੇ ਵਿੱਚ ਆਮ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ, ਕੀ ਇਸ ਦੇ ਉੱਤੇ GST ਲਗਾਉਣਾ, ਟੈਕਸ ਲਗਾਉਣਾ ਉਹ ਜਾਇਜ਼ ਆ? ਸਾਡੇ ਬੱਚੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਉਹਦੇ ਲਈ ਜਿਹੜੀ ਪੈਨਸਲ, ਕਾਪੀ, ਸਮੱਗਰੀ ਹੈ ਉਹਦੇ ਉੱਤੇ ਟੈਕਸ ਲਾਉਣਾ, ਕੀ ਇਹ ਟੈਕਸ ਆਤੰਕਵਾਦ ਨਹੀਂ ਹੈਗਾ? ਔਰ ਉਸ ਤੋਂ ਵੱਡੀ ਗੱਲ ਆ ਕਿ ਸਾਡੇ ਹਿੰਦੁਸਤਾਨ ਦੇ ਲੋਕ ਸ਼ਰਧਾ ਦੇ ਨਾਲ ਜਿਹੜੀ ਪੂਜਾ ਕਰਦੇ ਆ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਉਹ ਜਿਹੜੀ ਸਮੱਗਰੀ ਹੈ ਉਹਦੇ ਤੇ ਵੀ ਟੈਕਸ ਲਾ ਦੇਣਾ, ਕੀ ਉਹ ਟੈਕਸ ਆਤੰਕਵਾਦ ਨਹੀਂ ਹੈਗਾ? ਮੈਂ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਹਿੰਦੁਸਤਾਨ ਦੇ ਵਿੱਚ GST ਲਾਗੂ ਕਿਹਨੇ ਕੀਤੀ? ਇੰਨਾ ਕੰਪਲੈਕਸ ਜਿਹੜਾ ਸਟਰਕਚਰ ਸੀ ਟੈਕਸ ਦਾ ਉਹ ਕਿਹਨੇ ਬਣਾਇਆ? ਜਿਹੜੇ ਛੋਟੇ ਦੁਕਾਨਦਾਰ, ਛੋਟੇ ਵਪਾਰੀ ਸੀ ਉਹਨਾਂ ਨੂੰ ਪਰੇਸ਼ਾਨੀ ਦੇ ਵਿੱਚ ਕਿਹਨੇ ਪਾਇਆ? ਔਰ ਜਿਸ ਤਰੀਕੇ ਦਾ ਇਹਨਾਂ ਨੇ ਕੰਪਲਿਕੇਟਡ ਸਿਸਟਮ ਬਣਾਇਆ, ਛੋਟੇ ਵਪਾਰੀਆਂ ਦੇ ਖਰਚੇ ਵੱਧ ਗਏ, ਉਹਨਾਂ ਨੂੰ ਹਰ ਮਹੀਨੇ ਜਿਹੜੀ GST return file ਕਰਨੀ ਪੈਂਦੀ ਹੈ। ਔਰ ਕਿੰਨਾ ਕੰਪਲਿਕੇਟਡ ਸਿਸਟਮ ਬਣਾਇਆ, ਜਿਨ੍ਹਾਂ ਲੋਕਾਂ ਨੇ ਇਹ ਸਿਸਟਮ ਬਣਾਇਆ ਉਸ ਲੋਕ ਜਿਹੜੇ ਆ ਉਹ ਸਾਡੇ ਤੇ ਸਵਾਲ ਪੈਦਾ ਕਰ ਰਹੇ ਆ। ਮੈਂ ਹੋਰ ਪੁੱਛਣਾ ਚਾਹੁੰਦਾ ਕਿ ਤੁਸੀਂ ਵਪਾਰੀਆਂ ਦੇ ਹਿਤੈਸ਼ੀ ਕਦੋਂ ਤੋਂ ਹੋ ਗਏ? ਤੁਹਾਡੀ 2007 ਤੋਂ ਲੈ ਕੇ 2017 ਤੱਕ Punjab ਦੇ ਵਿੱਚ ਸਰਕਾਰ ਰਹੀ, ਅਕਾਲੀ ਦਲ ਦੀ ਭਾਈਵਾਲੀ ਦੇ ਨਾਲ ਸਰਕਾਰ ਲਈ। ਉਸ ਟਾਈਮ ਤੇ ਜਿਸ ਤਰੀਕੇ ਦਾ ਆਤੰਕਵਾਦ ਤੁਸੀਂ Punjab ਦੇ ਵਿੱਚ ਫੈਲਾਇਆ, ਜਿਸ ਤਰੀਕੇ ਦੀ ਹਿੱਸੇਦਾਰੀ ਵਾਲੀ ਰਾਜਨੀਤੀ Punjab 'ਚ ਫੈਲਾਈ, ਜਿਸ ਤਰੀਕੇ ਨਾਲ ਲੋਕਾਂ ਦੇ ਬਿਜ਼ਨਸ ਦੇ ਉੱਤੇ ਤੁਸੀਂ ਕਬਜ਼ਾ ਕੀਤਾ ਔਰ ਜਿਸ ਤਰੀਕੇ ਨਾਲ Punjab ਦੇ ਜਿਹੜੇ ਉਦਯੋਗਪਤੀ ਸੀ, ਵਪਾਰੀ ਸੀ, ਉਹ ਮਜਬੂਰ ਹੋ ਕੇ ਗੁਆਂਢੀ ਸਟੇਟਾਂ ਜਿਨ੍ਹਾਂ ਨੂੰ ਜਾਣਾ ਪਿਆ, ਤੇ ਤੁਸੀਂ ਜਾਣੀ ਕਿ ਟੈਕਸ ਆਤੰਕਵਾਦ ਦੀ ਗੱਲ ਕਰਦੇ ਹੋ।
ਮੈਂ ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸੋ, ਪੱਤਰਕਾਰ ਹੋ ਤੁਸੀਂ ਤੇ ਬੜੇ ਸੁਚੇਤ ਹੋ, ਕਿ ਹਿੰਦੁਸਤਾਨ ਦੇ ਵਿੱਚ ਈਡੀ ਦੀਆਂ ਤੇ ਇਨਕਮ ਟੈਕਸ ਦੀਆਂ ਜਿਹੜੀਆਂ ਰੇਡਾਂ ਨੇ, ਉਹ ਕਿਹਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਹੁੰਦੀਆਂ ਨੇ? ਮੈਨੂੰ ਪਤਾ ਹੈ ਤੁਸੀਂ ਨਹੀਂ ਬੋਲ ਸਕਦੇ ਇਸ ਦੇ ਉੱਤੇ, ਕਈ ਵਾਰੀ ਪ੍ਰੈਸ਼ਰ ਵੀ ਹੁੰਦਾ ਆ, ਨਾ ਕੇਵਲ ਪੋਲੀਟੀਕਲ ਰਾਜਨੀਤਿਕ ਵਿਰੋਧੀਆਂ ਨੂੰ ਪਰੇਸ਼ਾਨ ਕਰਨ ਵਾਸਤੇ, ਬਲਕਿ ਅੱਜ ਵਪਾਰੀਆਂ ਨੂੰ ਪਰੇਸ਼ਾਨ ਕਰਨ ਵਾਸਤੇ ਸਭ ਤੋਂ ਵੱਧ ਜੇਕਰ ਈਡੀ ਦੀਆਂ ਜਾਂ ਇਨਕਮ ਟੈਕਸ ਡਿਪਾਰਟਮੈਂਟ ਦੀਆਂ ਰੇਡਾਂ ਹੁੰਦੀਆਂ ਨੇ, ਉਹ ਬੀਜੇਪੀ ਦੇ ਰਾਜ ਦੇ ਵਿੱਚ ਹੁੰਦੀਆਂ ਨੇ। ਔਰ ਇਸ ਨੇ ਵਪਾਰੀਆਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਪਿਛਲੇ ਦਿਨ ਹੀ ਰਾਜਾ ਵੜਿੰਗ ਜੀ ਨੇ ਇੱਕ ਟਵੀਟ ਕੀਤਾ, ਇੱਕ ਵੀਡੀਓ ਵੀ ਪਾਈ। ਈਵਨ ਅੱਜ ਮੈਂ ਦੇਖ ਰਿਹਾ ਸੀ ਜਾਣੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਵੀ ਟਵੀਟ ਕੀਤਾ ਹੈਗਾ ਕਿ Punjab ਦੇ ਵਿੱਚ ਟੈਕਸ ਦੇ ਨਾਂ ਤੇ ਟੈਰਰ ਪੈਦਾ ਕੀਤਾ ਜਾ ਰਿਹਾ ਹੈ। ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਟੈਕਸ ਆਤੰਕਵਾਦ ਹੈ ਨਾ, ਉਹ ਅਸੀਂ ਨਹੀਂ ਫੈਲਾਇਆ, ਟੈਕਸ ਆਤੰਕਵਾਦ ਬੀਜੇਪੀ ਨੇ ਫੈਲਾਇਆ, ਕਿਉਂਕਿ ਬੀਜੇਪੀ ਦਾ ਜਿਹੜਾ ਕਮਲ ਹੈ ਉਹ ਟੈਕਸ ਆਤੰਕਵਾਦ ਦੇ ਵਿੱਚ ਹੀ ਵੱਧਦਾ ਫੁੱਲਦਾ ਹੈਗਾ, ਉੱਥੇ ਹੀ ਉਹ ਖਿੜਦਾ ਹੈਗਾ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਦੇ ਸਾਨੂੰ 3 ਸਾਲ ਸਰਕਾਰ ਚਲਾਉਂਦਾ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਟੈਕਸ ਯਾਨੀ ਕਿ ਟੈਕਸ ਆਤੰਕਵਾਦ ਉਦੋਂ ਹੁੰਦਾ ਜਦੋਂ ਤੁਸੀਂ ਮਾਫੀਆ ਦੀ ਸਰਕਾਰ ਚਲਾਉਂਦੇ ਹੋ, ਜਦੋਂ ਤੁਸੀਂ ਲੋਕਾਂ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰਦੇ ਹੋ, ਜਦੋਂ ਤੁਸੀਂ ਉਹ ਟੈਕਸ ਜਿਹੜਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ ਉਹ ਤੁਹਾਡੀਆਂ ਆਪਣੀਆਂ ਜੇਬਾਂ ਦੇ ਵਿੱਚ ਜਾਂਦਾ ਹੈ। ਤਾਂ ਅੱਜ ਤੁਹਾਨੂੰ ਦਰਦ ਸਿਰਫ ਅਤੇ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਤੁਸੀਂ ਲੋਕਾਂ ਨੇ ਹਮੇਸ਼ਾ ਮਾਫੀਆ ਚਲਾ ਕੇ ਟੈਕਸ ਚੋਰਾਂ ਦਾ ਸਾਥ ਦਿੱਤਾ। ਉਹਦਾ ਸਬੂਤ ਮੈਂ ਤੁਹਾਨੂੰ ਦੇ ਸਕਦਾ ਵਾਂ, ਇਹ ਮੇਰੇ ਕੋਲੇ ਪੂਰਾ ਕੰਪੈਰੇਟਿਵ ਡਾਟਾ ਹੈਗਾ। ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਜਿਹੜੀ ਐਕਸਾਈਜ਼ ਰੈਵਨਿਊ ਹੈਗੀ ਹੈ, ਜਿਹੜਾ ਸ਼ਰਾਬ ਤੋਂ ਜਿਹੜਾ ਹੈਗਾ ਸਾਨੂੰ ਰੈਵਨਿਊ ਆਉਂਦਾ ਹੈਗਾ, ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਜਿਹੜੀ 2012 ਤੋਂ ਲੈ ਕੇ 2017 ਤੱਕ ਦੀ ਸਰਕਾਰ ਸੀ, ਟੋਟਲ 20,545 ਕਰੋੜ ਰੁਪਏ ਦੀ ਕਲੈਕਸ਼ਨ ਹੋਈ। ਕਾਂਗਰਸ ਦੇ 2017 ਤੋਂ ਲੈ ਕੇ 2022 ਤੱਕ 20,545 ਕਰੋੜ, ਮੈਂ ਤੁਹਾਨੂੰ ਦੇ ਦਿਆਂਗਾ, ਮੇਰੇ ਕੋਲ ਹੈਗਾ ਪ੍ਰਿੰਟ ਸਾਰਾ ਕੁਝ। ਔਰ ਕਾਂਗਰਸ ਨੇ ਜਿਹੜੀ 2017 ਤੋਂ 2022 ਤੱਕ 27,395 ਕਰੋੜ ਦੀ ਕਲੈਕਸ਼ਨ ਹੋਈ। ਸਾਨੂੰ ਸਿਰਫ 3 ਸਾਲ ਸਰਕਾਰ ਚਲਾਉਂਦਿਆਂ ਨੂੰ ਹੋਏ ਹੈ ਔਰ ਇਹਨਾਂ 3 ਸਾਲਾਂ ਦੇ ਵਿੱਚ ਜਿਹੜੀ ਹੈ ਸਾਡੀ 28 ਕਰੋੜ 20 28,020 ਕਰੋੜ ਰੁਪਏ ਦੀ ਜਿਹੜੀ ਕਲੈਕਸ਼ਨ ਹੋਈ ਹੈ, ਯਾਨੀ ਕਿ ਜਿੰਨੀ ਕਲੈਕਸ਼ਨ ਉਹ 5 ਸਾਲ 'ਚ ਕਰਦੇ ਸੀ, ਉਸ ਤੋਂ ਵੱਧ ਕਲੈਕਸ਼ਨ ਅਸੀਂ 3 ਸਾਲਾਂ ਦੇ ਵਿੱਚ ਕੀਤੀ ਹੈ। ਇਹ ਦੱਸਦਾ ਹੈਗਾ ਕਿ ਮਾਫੀਆ ਕਦੋਂ ਚੱਲਦਾ ਸੀ, ਆਤੰਕਵਾਦ ਕਦੋਂ ਚੱਲਦਾ ਸੀ। ਔਰ ਗੱਲ ਅਸੀਂ ਜੀਐਸਟੀ ਦੀ ਕਰ ਲੈਂਦੇ ਹਾਂ, ਰੈਵਨਿਊ ਦੀ। ਕਾਂਗਰਸ ਦਾ ਜਿਹੜਾ 2017 ਤੋਂ ਲੈ ਕੇ 2022 ਦਾ ਰਾਜ ਸੀ, ਟੋਟਲ ਜੀਐਸਟੀ ਦੀ ਕਲੈਕਸ਼ਨ ਆਈ ਸੀ 21,286 ਕਰੋੜ ਰੁਪਏ।
ਸਾਡੀ 3 ਸਾਲ ਦੀ ਸਰਕਾਰ ਹੈ ਹਲੇ, ਔਰ 3 ਸਾਲਾਂ ਦੇ ਵਿੱਚ 64,253 ਕਰੋੜ ਰੁਪਏ ਦੀ GST ਦੀ ਕਲੈਕਸ਼ਨ ਆਈ ਹੈ, ਜਿਹੜੀ ਕਿ 3 ਗੁਣਾ ਵੱਧ ਹੈ ਉਹਨਾਂ ਤੋਂ। ਯਾਨੀ ਕਿ ਜਿੰਨੀ ਉਹਨਾਂ ਨੇ 5 ਸਾਲਾਂ 'ਚ ਕਲੈਕਟ ਕੀਤੀ ਸੀ, ਉਨੀ ਅਸੀਂ ਉਹਨਾਂ ਤੋਂ 3 ਗੁਣਾ ਜ਼ਿਆਦਾ ਜਿਹੜੀ ਹੈ ਉਹ ਸਿਰਫ ਅਤੇ ਸਿਰਫ ਜਿਹੜਾ ਹੈਗਾ 3 ਸਾਲਾਂ 'ਚ ਕਲੈਕਟ ਕੀਤਾ ਹੈ। ਇਸੇ ਤਰ੍ਹਾਂ ਚਾਹੇ ਸਟੈਂਪ ਡਿਊਟੀ ਦੀ ਮੈਂ ਗੱਲ ਕਰ ਲਾਂ, ਉਹ ਵੀ ਸਾਡੀ 3 ਸਾਲਾਂ ਦੇ ਵਿੱਚ ਉਹਨਾਂ ਦੇ 5 ਸਾਲ ਤੋਂ ਵੱਧ ਹੈ। ਜੇ ਸਕੂਲਾਂ ਦੇ ਹਾਲਾਤ ਸੁਧਾਰੇ ਹੈ ਅਸੀਂ ਇਹਨਾਂ
ਹੈ। ਤੀਰਥ ਕਰੀਏ।
ਵੱਧ ਜਿਹੜੇ Punjab ਦੇ ਲੋਕ ਨੇ ਉਸ ਦਾ ਫਾਇਦਾ ਉਹ ਉਠਾ ਚੁੱਕੇ ਹੈ। ਅੱਜ 90% ਘਰਾਂ ਦੇ ਵਿੱਚ ਬਿਜਲੀ ਦਾ ਜਿਹੜਾ ਬਿੱਲ ਹੈ ਉਹ ਜ਼ੀਰੋ ਆਉਂਦਾ ਹੈ। ਇਹ ਸਿਰਫ ਅਤੇ ਸਿਰਫ ਇਸ ਕਰਕੇ ਹੈ ਕਿ ਅੱਜ ਸੂਬੇ ਦੇ ਵਿੱਚ ਇਮਾਨਦਾਰ ਸਰਕਾਰ ਚੱਲ ਰਹੀ ਹੈ ਔਰ ਉਹ ਕਿਸੇ ਤਰ੍ਹਾਂ ਦਾ ਟੈਕਸ ਟੈਰਰ, ਆਤੰਕਵਾਦ ਉਹ ਨਹੀਂ ਫੈਲਾਉਂਦੀ। ਆਤੰਕਵਾਦ ਫੈਲਾਉਣ ਦਾ ਮਕਸਦ ਹੁੰਦਾ ਮਾਫੀਆ ਚਲਾਉਣਾ, ਔਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਮਾਫੀਆ ਨਹੀਂ ਚੱਲਦਾ। ਇਹ ਰਾਜ ਦੇ ਜੇ ਮਾਫੀਆ ਚੱਲਦਾ ਸੀ ਤਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਵਿੱਚ ਚੱਲਦਾ ਸੀ, ਜੇ ਉਹ ਚੱਲਦਾ ਸੀ ਤਾਂ ਕਾਂਗਰਸ ਦੀ ਸਰਕਾਰ ਦੇ ਵਿੱਚ ਚੱਲਦਾ ਸੀ। ਔਰ ਸਾਨੂੰ ਸਵਾਲ ਉਹ ਪੁੱਛ ਰਹੇ ਨੇ ਜਿਹੜੇ ਖਜ਼ਾਨਾ ਖਾਲੀ ਕਰਕੇ ਛੱਡ ਕੇ ਗਏ। ਜੇਕਰ ਤੁਸੀਂ ਮਾਫੀਆ ਨਾ ਚਲਾਇਆ ਹੁੰਦਾ ਤਾਂ ਅੱਜ ਖਜ਼ਾਨਾ ਖਾਲੀ ਨਹੀਂ ਹੋਣਾ ਸੀ, ਲੇਕਿਨ ਉਸ ਦੇ ਬਾਵਜੂਦ ਯਾਨੀ ਕਿ ਮਾਨ ਸਾਹਿਬ ਦੀ ਸਰਕਾਰ ਨੇ ਇੰਨਾ ਟੈਕਸ ਵੀ ਇਕੱਠਾ ਕੀਤਾ ਔਰ ਉਸ ਨੂੰ ਖਜ਼ਾਨੇ ਦੇ ਵਿੱਚ ਵੀ ਜਿਹੜਾ ਇਹ ਪਾਇਆ। ਇਹੀ ਇਸੇ ਨੂੰ ਕਹਿੰਦੇ ਆ ਕਿ ਇਮਾਨਦਾਰ ਸਰਕਾਰ ਜਿਹੜੀ ਹੈ ਉਹਦੇ ਬਿਹਤਰ ਨਤੀਜੇ ਹੈ। ਔਰ ਮੈਂ ਇੱਕ ਗੱਲ ਬੜੀ ਕਲੀਅਰ ਕਰ ਦਿਆਂ, ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਵਪਾਰੀਆਂ ਦੇ ਲਈ ਇੱਕ ਚੰਗਾ ਮਾਹੌਲ ਪੈਦਾ ਕੀਤਾ ਹੈ। ਇਹ ਪਹਿਲੀ ਸਰਕਾਰ ਹੈ ਜਿਸ ਨੇ ਨਾ ਕੇਵਲ ਉਦਯੋਗਪਤੀਆਂ ਦੇ ਨਾਲ ਬਲਕਿ ਵਪਾਰੀਆਂ ਦੇ ਨਾਲ ਉਹਨਾਂ ਦੇ ਦੁਆਰ ਦੇ ਉੱਤੇ ਜਾ ਕੇ ਅਸੀਂ ਮੀਟਿੰਗਾਂ ਕੀਤੀਆਂ। ਸਾਡੇ ਪਾਰਟੀ ਦੇ ਸੁਪਰੀਮੋ ਨੇ ਮੀਟਿੰਗਾਂ ਕੀਤੀਆਂ ਨੇ, ਪਾਰਟੀ ਦੇ ਮੁੱਖ ਮੰਤਰੀ ਨੇ ਮੀਟਿੰਗਾਂ ਕੀਤੀਆਂ ਨੇ, ਡਿਪਾਰਟਮੈਂਟ ਨੇ ਮੀਟਿੰਗਾਂ ਕੀਤੀਆਂ ਨੇ। ਈਵਨ ਅੱਜ ਤੱਕ ਇਤਿਹਾਸ 'ਚ ਕਦੇ ਨਹੀਂ ਹੋਇਆ ਕਿ ਉਦਯੋਗਿਕ ਪਾਲਿਸੀ ਬਣਾਉਣੀ ਹੋਵੇ ਉਹ WhatsApp ਦੇ ਉੱਤੇ ਬਣ ਜਾਵੇ। ਮਤਲਬ ਅਸੀਂ ਇੱਕ ਨੰਬਰ ਜਾਰੀ ਜੋ ਕੀਤਾ ਸੀ, WhatsApp ਤੇ ਲੋਕਾਂ ਤੋਂ ਸੁਝਾਅ ਮੰਗੇ ਸੀ, ਉਸ ਸੁਝਾਅ ਦੇ ਨਾਲ ਅਸੀਂ ਉਹ ਜਿਹੜਾ ਹੈਗਾ ਆਪਣੀ ਉਦਯੋਗਿਕ ਪਾਲਿਸੀ ਬਣਾਈ ਸੀ। ਉਹ ਸਰਕਾਰ ਦੇ ਵਿੱਚ ਕਿਵੇਂ ਯਾਨੀ ਕਿ ਟੈਕਸ ਦਾ ਆਤੰਕਵਾਦ ਹੋ ਸਕਦਾ ਹੈਗਾ? ਇਹਨਾਂ ਨੂੰ ਦਰਦ ਸਿਰਫ ਅਤੇ ਸਿਰਫ ਇਸ ਕਰਕੇ ਹੋ ਰਿਹਾ ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਟੈਕਸ ਚੋਰਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਹੈਗਾ ਸਿਰਫ ਟੈਕਸ ਕੰਪਲਾਈਂਸ ਵਾਸਤੇ ਗੱਲ ਕੀਤੀ ਜਾਂਦੀ ਹੈ। ਜੋ ਇਮਾਨਦਾਰੀ ਨਾਲ ਟੈਕਸ ਦਿੰਦਾ ਹੈਗਾ ਉੱਥੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਹਾਂ, ਜੇਕਰ ਕੋਈ ਬੰਦਾ ਸ਼ਖਸ ਜਿਹੜਾ ਟੈਕਸ ਦੀ ਚੋਰੀ ਕਰਦਾ, ਕਿਉਂਕਿ ਨੈਚੁਰਲੀ ਸਰਕਾਰੀ ਖਜ਼ਾਨੇ ਨੂੰ ਨੁਕਸਾਨ ਪਹੁੰਚਾ ਰਿਹਾ, ਉੱਥੇ ਬਿਲਕੁਲ ਕਾਰਵਾਈ ਹੋਏਗੀ। ਔਰ ਦੂਸਰੀ ਗੱਲ ਮੈਂ ਤੁਹਾਡੇ ਮਾਰਫਤ ਇਹ ਸਪਸ਼ਟ ਕਰਦੇ ਹਾਂ ਸਾਰੇ ਵਪਾਰੀ ਭਰਾਵਾਂ ਨੂੰ, ਇਹਨਾਂ ਦੇ ਗੁੰਮਰਾਹਕੁਨ ਪ੍ਰਚਾਰ 'ਚ ਆਉਣ ਦੀ ਲੋੜ ਨਹੀਂ ਹੈਗੀ ਹੈ। ਜੇਕਰ ਤੁਸੀਂ ਇਮਾਨਦਾਰੀ ਨਾਲ ਟੈਕਸ ਦੇ ਰਹੇ ਹੋ, ਅਸੀਂ ਤੁਹਾਨੂੰ ਸਲੂਟ ਕਰਦੇ ਹਾਂ। ਤੁਹਾਡੇ ਦਿੱਤੇ ਹੋਏ ਟੈਕਸ ਦੇ ਨਾਲ ਹੀ Punjab ਦੇ ਵਿੱਚ ਜਿਹੜਾ ਹੈਗਾ ਉਹ ਵਿਕਾਸ ਹੁੰਦਾ ਹੈ। ਔਰ ਜੇਕਰ ਕੋਈ ਅਧਿਕਾਰੀ, ਇਹ ਵੀ ਮੈਂ ਬੜਾ ਸਪਸ਼ਟ ਕਹਿ ਦਿੰਦਾ ਹੈਗਾ ਇਸ ਮੰਚ ਤੋਂ, ਜੇ ਕੋਈ ਅਧਿਕਾਰੀ ਕਿਸੇ ਵਪਾਰੀ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰੇਗਾ, ਅਸੀਂ ਉਸ ਨੂੰ ਵੀ ਨਹੀਂ ਬਖਸ਼ਦੇ, ਔਰ ਜੇ ਕੋਈ ਯਾਨੀ ਕਿ ਟੈਕਸ ਦੀ ਚੋਰੀ ਕਰੇਗਾ ਉਸ ਨੂੰ ਵੀ ਨਹੀਂ ਬਖਸ਼ਦੇ। ਇਮਾਨਦਾਰੀ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਹੈ ਅਤੇ ਰਹੇਗੀ। ਤੁਹਾਡਾ ਕੋਈ
ਤੁਸੀਂ ਕਹਿੰਦੇ 3 ਸਾਲਾਂ ਤੁਸੀਂ ਕੋਈ ਨਵਾਂ ਟੈਕਸ ਲਗਾਇਆ, ਕੋਈ ਇੰਕਰੀਜ਼ ਨਹੀਂ ਕੀਤਾ ਟੈਕਸ 'ਚ। ਇਹਦੇ ਬੈਕ ਡੋਰ ਇੰਨਾ ਇੰਕਰੀਜ਼ ਕਿਵੇਂ ਹੋਇਆ? ਕੀ ਤੁਸੀਂ ਬੈਕ ਡੋਰ ਕੋਈ ਟੈਕਸਸ ਲਗਾਏ ਨੇ ਨਵੇਂ, ਜਿਹੜਾ ਇੰਨਾ ਇੰਕਰੀਜ਼ ਹੋਇਆ?
ਨਹੀਂ ਜੀ, ਨਹੀਂ, ਮੈਂ ਪਹਿਲਾਂ ਇੱਕ ਜ਼ਿਕਰ ਕੀਤਾ।
ਐਵੇਂ ਤਾਂ ਇੰਕਰੀਜ਼ ਹੋ ਨਹੀਂ ਸਕਦਾ ਇੰਨਾ।
ਹੁਣ ਇੱਕ ਮਿੰਟ, ਇਹ ਤਾਂ ਹੈ ਨਹੀਂ ਸੀ ਕਿ ਟੈਕਸ ਪਹਿਲਾਂ Punjab 'ਚ ਆਉਂਦਾ ਨਹੀਂ ਸੀ, ਲੇਕਿਨ ਉਹ ਟੈਕਸ ਸਿੱਧੇ ਰਸਤੇ ਰਾਹੀਂ ਸਰਕਾਰੀ ਖਜ਼ਾਨੇ 'ਚ ਨਾ ਆ ਕੇ, ਦਰਦ ਇਸੇ ਚੀਜ਼ ਦਾ ਹੀ ਹੈ, ਠੀਕ ਹੈ ਨਾ? ਜੇ ਅੱਜ ਸੁਖਬੀਰ ਸਿੰਘ ਬਾਦਲ ਜੀ ਰੌਲਾ ਪਾ ਰਹੇ ਨੇ, ਜੇ ਅੱਜ ਰਾਜਾ ਵੜਿੰਗ ਜੀ ਜਾਣੀ ਕਿ ਚੀਕਾਂ ਮਾਰ ਰਹੇ ਨੇ, ਜੇ ਅੱਜ ਬੀਜੇਪੀ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਕਰ ਰਹੀ ਹੈ, ਉਹ ਸਿਰਫ ਇਸ ਕਰਕੇ ਕਰ ਰਹੀ ਹੈ, ਇਹ ਲੋਕ ਮਾਫੀਆ ਚਲਾਉਂਦੇ ਸੀ ਔਰ ਜਿਹੜੇ ਟੈਕਸ ਚੋਰ ਸੀ ਉਹਨਾਂ ਦੀ ਮਦਦ ਕਰਦੇ ਸੀ। ਉਹ ਟੈਕਸ ਜਿਹੜਾ ਹੈਗਾ ਸਰਕਾਰੀ ਖਜ਼ਾਨੇ 'ਚ ਨਾ ਆ ਕੇ ਇਹਨਾਂ ਦੀਆਂ ਜੇਬਾਂ 'ਚ ਜਾਂਦੇ ਸੀ। ਇਹ ਪਰੇਸ਼ਾਨੀ ਸੀ ਔਰ ਅਸੀਂ ਇਹ ਚੀਜ਼ਾਂ ਜਿਹੜੀਆਂ ਰੋਕੀਆਂ ਨੇ। ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਹੈਗਾ, ਚਾਹੇ ਐਕਸਾਈਜ਼ ਰੈਵਨਿਊ ਹੋਵੇ, ਚਾਹੇ ਯਾਨੀ ਕਿ ਜੀਐਸਟੀ ਰੈਵਨਿਊ ਹੋਵੇ, ਚਾਹੇ ਸਟੈਂਪ ਡਿਊਟੀ ਰੈਵਨਿਊ ਹੋਵੇ, ਚਾਹੇ ਓਨ ਟੈਕਸ ਰੈਵਨਿਊ ਹੋਵੇ, ਚਾਹੇ ਕੈਪੀਟਲ ਐਕਸਪੈਂਡੀਚਰ ਹੋਵੇ, ਸਾਡਾ ਇਹਨਾਂ ਨਾਲੋਂ ਕਈ ਗੁਣਾ ਬਿਹਤਰ ਹੈ। ਕਿਸੇ ਦਾ।